ਗ੍ਰਿਫਤਾਰੀ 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 ਬਿਕਰਮਜੀਤ ਸਿੰਘ ਮਜੀਠੀਆ ਦੀ ਹੋ ਗਈ ਗ੍ਰਿਫਤਾਰੀ ਵਿਜੀਲੈਂਸ ਦੇ ਅਫਸਰ ਇੰਨੀ ਭਾਰੀ ਗਿਣਤੀ ਚ ਉਹਨਾਂ ਦੇ ਘਰ ਪਹੁੰਚੇ ਕਿ ਬਾਅਦ ਫਿਰ ਮਜੀਠੀਆ ਵੀ ਅੜ ਗਏ ਤੇ ਮਿਸੇਜ ਮਜੀਠੀਆ ਵੀ ਦੱਸਿਆ ਜਾ ਰਿਹਾ ਕਿ ਮਿਸੇਜ ਮਜੀਠੀਆ ਨੇ ਵੀ ਪੂਰਾ ਸਟੈਂਡ ਲੈ ਲਿਆ ਔਰ ਵਿਜੀਲੈਂਸ ਵਾਲੇ ਅਫਸਰਾਂ ਨੂੰ ਖੂਬ ਸੁਣਾਈਆਂ ਔਰ ਸਿੱਧੇ ਤੌਰ ਤੇ ਕੀਤੇ ਸਵਾਲ ਕਿ ਤੁਹਾਡਾ ਐਂਟਰੀ ਦਾ ਤਰੀਕਾ ਗਲਤ ਸੀ ਹੁਣ ਐਂਟਰੀ ਦਾ ਤਰੀਕਾ ਗਲਤ ਸੀ ਜਾਂ ਸਹੀ ਐਤਾ ਬਾਅਦ ਚ ਪਤਾ ਚਲੇਗਾ ਪਰ ਫਿਰ ਹਾਲ ਬਿਕਰਮ ਜੀ ਦੀ ਮਜੀਠੀਆ ਦੀ ਗ੍ਰਿਫਤਾਰੀ ਹੋ ਗਈ ਹੈ ਤੁਸੀਂ ਆਪ ਹੀ ਦੇਖ ਲਓ ਕਿਵੇਂ ਲਿਆ ਮਿਸੇਜ ਮਜੀਠੀਆ ਯਾਨੀ ਕਿ ਮਜੀਠੀਆ ਦੀ ਪਤਨੀ ਐਮਐਲਏ ਦਾ ਸਟੈਂਡ ਦੇਖ ਲਓ you are threatening no okay. wait, wait one second it is the other way no, no you are no, no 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 I tell, i tell you It's i tell the you i tell you no nobody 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 you have you. please tell me how i tell you one, one second kaun ko confidence leke apni identity disclose kar kaun hai ji mera koi teenu kinu samant sir thalle me re tu si you are bagchan to my house call the on start recording everything what is happening mai already no no you have not told me anything i want to know what is going on ਆਪਲੀਜ਼ ਮੇਰੀ ਵਾਈਫ ਨਾਲ ਕੋਈ ਮੇਰੇ ਪਿੱਛੇ ਹੋ ਜਾਓ ਪਿੱਛੇ ਹੋ ਜਾਓ ਇਟ ਇਜ਼ ਮਾਈ ਹਾਊਸ ਆਈ ਵਾਂਟ ਟੂ ਨੋ ਵਟ ਆਰ ਆਮ ਨਾ ਪਿੱਛੇ ਹੋ ਜਾਓ ਡੋਨਟ ਮਿਸਬੀ ਵਿਦ ਮਾਈ ਵਾਈਫ ਚਾ ਪਿੱਛੇ ਹੋ ਜਾਓ ਡਿਪਟੀ ਸਾਹਿਬ ਪਿੱਛੇ ਪਿੱਛੇ ਹੋ ਜੀ ਪਲੀਜ਼ ਮੂਵ ਬਕਾਇਨ ਤੁਸੀਂ ਆਓ ਆਜੋ ਬੁਲਾ ਯਾਰ ਮੈਂ ਤੈਨੂੰ ਤੈਨੂੰ ਕਹਿ ਕਿ ਬੁਲਾ ਉਹਨਾਂ ਨੂੰ ਉੱਤੇ ਉਹਨਾਂ ਨੂੰ ਸਾਨੂੰ ਉੱਤੇ ਨਹੀਂ ਆਉਣ ਦਿੰਦੇ ਕੋਲੋ ਬੁਲਾ ਲੈ ਤੂੰ ਉਹਨੂੰ ਕਹ ਜਾਲ ਮਾਰੋ ਗੇਟ ਦੇ ਉੱਤੋਂ ਵੀ ਆ ਜਾਓ ਅੰਦਰ ਸਰ ਬੁਲਾਓ ਇਹਨਾਂ ਪਤਾ ਲੱਗੇ ਇੱਥੇ ਕੀ ਹੋ ਰਿਹਾ ਤੇ ਕੇ ਇਸ ਤਰ੍ਹਾਂ ਸਰਕਾਰਾਂ ਧੱਕਾ ਕਰਦੀਆਂ ਜੀ ਹੂ ਇਜ਼ ਦਿਸ ਡੋਨਟ ਵਰੀ ਡੋਨਟ ਵਰੀ ਮੈਂ ਸੁਣਿਆ ਜੀ ਹਾਂ ਜੀ ਹਾਂ ਜੀ ਕੀ ਸੋ ਵਾਟ ਇਜ਼ ਯੋਰ ਪ੍ਰੋਬਲਮ ਜੀ ਹਾਊ ਹੈਵ ਯੂ ਬਾਜਡ ਇਨ ਟੂ ਮਾਈ ਹਾਊਸ ਵਿਦਆਊਟ ਮਾਈ ਨੋਲੇਜ ਦੱਸ ਦੇ ਅਪਰੇਟ ਹਾਂ ਦੱਸੋ ਦੱਸੋ ਦੱਸ ਹੀ ਨਹੀਂ ਰਿਹਾ ਨਾ ਕੋ ਉਹ ਹੀ ਸੈਡ ਇਹ ਦਸ ਨੇ ਤੁਸੀਂ ਕਹਿ ਰਹੇ ਹੋ ਇਹ ਦਸ ਨੇ ਨਹੀਂ ਮੈਮ ਲੀਗਲ ਦਸ ਕਹਿੰਦੇ ਨਹੀਂ ਕੋਨਾ ਤੂੰ ਦੁਰਨਾ ਤੂੰ ਦਸ ਕਹਿੰਦੇ ਇਹ ਕੋਈ ਮੁਲਾਜ਼ਮ ਨਹੀਂ ਹੈ ਚਲੋ ਬਿਗਟੇ ਜੁਜੇ ਮੇਰਾ ਬੰਦਾ ਜੀ ਤੁਸੀਂ ਦੱਸੋ ਇਧਰ ਦੇਖੋ ਹਾਂ ਬਣਾ ਲਓ ਬਣਾ ਲਓ ਬਣਾ ਲਓ ਸਭ ਦੀ ਬਣਾ ਲਓ ਜਮਾ ਘਬਰਾਣਾ ਤੂੰ ਕੋਈ ਨਹੀਂ ਤੂੰ ਮੈਨੂੰ ਦੋ ਮੇਰੇ ਨਾਲ ਗੱਲ ਕਰੋ ਆਪਣੇ ਪੀਏ ਨੇ ਵੇ ਛੱਡ ਪਰਾਂ ਯਾਰ ਤੂੰ ਇੱਕ ਮਿੰਟ ਤੂੰ ਮੇਰੇ ਨਾਲ ਗੱਲ ਕਰੋ ਜਿਹੜਾ ਤੁਸੀਂ ਥ੍ਰੈਟ ਕਰ ਰਹੇ ਹੋ ਨਾ ਮੇਰੇ ਦਫ਼ਤਰ 'ਚ ਇਹ ਕਦੇ ਕਿਸੇ ਨੂੰ ਕਦੇ ਕਿਸੇ ਨੂੰ ਯੂ ਟਾਕ ਟੂ ਮੀ ਆਮ ਹੇਅਰ ਕਿਸੇ ਦਾ ਨਾਮ ਪੁੱਛਣਾ ਥ੍ਰੈਟ ਨਹੀਂ ਜਿਸ ਵੀ बिकॉज ਜੇ ਤੁਹਾਡੀ ਟੋਨ ਹੈ ਨਾ ਜੀ ਜਿਹੜੀ ਤੁਹਾਡੀ ਟੋਨ ਐਂਡ ਟਨਰ ਹੈ ਸਾਰੇ ਸੁਣਦੇ ਮੇਰੇ ਨਹੀਂ ਨਹੀਂ ਅੱਛਾ ਸੁਣ ਪਾਓ ਹਾ ਰੀ ਆਸਕਿੰਗ ਮਿਸ OK ਹਾਂ ਜੇ ਦਾ ਐਮ ਐਲ اے ਸੀ ਯਾਰ ਆਈ ਐਮ ਹੇਅਰ ਆਮ ਅ ਫਾਰਮਰ ਮਿਨਿਸਟਰ ਤੁਸੀਂ ਦੱਸੋ ਗੱਲ 1 ਮਿੰਟ ਵਿਦ ਯੂ ਰਿਸਪੈਕਟ ਵਿਦ ਯੂ ਰਿਸਪੈਕਟ ਜੀ ਕੈਨ ਆਈ ਟਾਕ ਫਰ ਸਮ ਲੇਡੀ ਆਈ ਹੈਵ ਬੀਨ ਟੋਲਡ 30 people have entered my house, pushed their way through. I was down. Excuse me, can I finish talking? No. Please let me finish talking. the right way 1 uh, so minute ji i don't, don't know who you are a very good no no it's 20 minutes mein lagatar sun rahe ho acha ho ki ne mere darwaza andar tod ke kaun wadan di koshish ki itti hai ji thonu kya gaya ki 2 minute baitho mila dene adalat jana utthe galla honge milal ke ta jaamange tusi bhi jaoge koi problem excuse <laughs> me ji you have come to my house this is my house ओके दिस इज योर हाउस यस दिस इज माय हाउस आई इट इज इट इज दैट्स नॉट एथ एকুমੈਂਟ ਤੁਹਾਨੂੰ ਇੱਕ ਮੈਂ ਗੱਲ ਦੱਸਾਂ ਤੁਸੀਂ ਨਾ ਵਿਜੀਲੈਂਸ ਮਹਿਕਮਾ ਦਾ ਇਹ ਮਤਲਬ ਨਹੀਂ ਤੁਸੀਂ ਜੋ ਕੁਝ ਕਰਦੇ ਹੋ ਨਾ ਮੈਨੂੰ ਬੜੀ ਚੰਗੀ ਤਰ੍ਹਾਂ ਪਤਾ ਹੈ ਪਿਛਲੇ ਦਿਨ ਸਭੀ ਗੱਲ ਦੀ ਕੀ ਹਾਲ ਜੀ ਹਾਂ ਜੀ ਹਾਂ ਐਸਐਸਪੀ ਸਾਹਿਬ ਜੀ ਇੱਕ ਨਾ ਕੁਝ ਕਰਨਾ ਤੁਸੀਂ ਉਹ ਦੱਸ ਦਿਓ ਕਾ ਮੈਂ ਆਹੀ ਗੱਲ ਕਹਿ ਰਿਹਾ ਆਪ ਬੰਦਾ ਤੁਹਾਡੇ ਡੀਐਸਪੀ ਸਾਹਿਬ ਧੱਕੇ ਨਾਲ ਦਰਵਾਜ਼ੇ ਅੰਦਰ ਵੜੇ ਆ ਜੀ ਔਰ ਧੱਕੇ ਨਾਲ ਵੜ ਕੇ ਮੈਂ ਇਹਨਾਂ ਨੂੰ ਚਾਰ ਵਾਰੀ ਕਿਹਾ ਕਿ ਬਹਿ ਜਾਓ ਆਈ ਐਮ ਨਾਟ ਗੋਇੰਗ ਐਨੀਵੇਅਰ ਕੋ ਜੋ ਕਹਿਣਾ ਵਿਜੀਲੈਂਸ ਦੇ ਮੈਂ ਆਪ ਕੋਆਪਰੇਟ ਕਰਨ ਨੂੰ ਤਿਆਰ ਹਾਂ ਮੈਨੂੰ ਪਹਿਲਾਂ ਪਤਾ ਵਿਜੀਲੈਂਸ ਦਾ ਪਰਚਾ ਹੋਣਾ ਪਰ ਮਾਰ ਨੂੰ ਬਦਲਤਾ ਕੋਆ ਵਰਿੰਦਰ ਨੂੰ ਬਦਲਤਾ ਕਿੰਨਿਆਂ ਡੀਜੀਪੀ ਨੂੰ ਬਦਲਤਾ ਮੈਨੂੰ ਨਹੀਂ ਪਤਾ ਵਾਟ ਇਜ਼ ਗੋਇੰਗ ਬਿਲਕੁਲ ਕਰੋ ਬਟ ਥਿਸ ਇਸ ਨਾਟ ਦ ਵੇ ਜੀ ਤੁਸੀਂ ਮੈਨੂੰ ਗੱਲ ਦੱਸੋ 30 ਬੰਦੇ ਕੋਈ ਭੱਜ ਰਿਹਾ ਜੀ ਕੀ ਕੋਈ ਭੱਜ ਰਿਹਾ ਨਹੀਂ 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 ਹੱਥ ਦਾ ਜੋੜੇ ਹੀ ਨਹੀਂ ਹਲੇ ਤੱਕ ਦਾ ਦਰਵਾਜ਼ਿਆਂ ਤੇ ਮਾਰੀ ਗਏ ਦਰਵਾਜ਼ਿਆਂ ਤੇ ਠੋਕ ਮਾਰੀ ਗਏ ਨਹੀਂ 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 ਆ ਹੁਣ ਬਦਲੀਏ ਟੋਲ ਸਟੇਟਰ ਬਹੁਤ ਵੱਡਾ ਤੁਸੀਂ ਆਪਣਾ ਯੂਰ ਦੇ ਇਨਫੋਰਸਿੰਗ ਅਥਾਰਟੀ ਆਮ ਅਨਸੇਬਲ ਟੂ ਦ ਲਾ no you are the thought you don't need to force your way through nobody has force the story ਧੱਕੇ ਨਾਲ ਬੜੇ ਕਿ ਨਹੀਂ ਬੜੇ ਸਕਣਾ ਇਹ ਸਕੇ ਨਾ ਨਾ ਕਿਸੇ ਨੂੰ ਨਹੀਂ ਪੁੱਛਿਆ ਆ ਤੁਸੀਂ ਮੈਨੂੰ ਇੱਕ ਗੱਲ ਦੱਸਿਓ ਸਿਰਫ ਆ ਨਹੀਂ ਮਾਲ ਸਿਕ ਆਈ ਰੀਲੀ ਵਾਂਟ ਟੂ نو ਮੈਨੂੰ ਇੱਕ ਗੱਲ ਦੱਸਿਓ ਨਹੀਂ ਨਹੀਂ ਇੱਕ ਮਿੰਟ ਜੇ ਇੱਕ ਮਿੰਟ ਬੰਸਰ ਕਾਹ ਰੀਲੀ ਤੁਸੀਂ ਐਡੇ ਦੋਵੇਂ ਸਿਆਣੇ ਅਫਸਰ ਹੋ ਜੀ ਮੈਨੂੰ ਗੱਲ ਦੱਸੋ ਇੰਨੀ ਫੋਰਸ ਦੀ ਲੋੜ ਹੈ ਕੋਈ ਕਿਸੇ ਨੂੰ ਰਜਿਸਟਰ ਕਰ ਰਿਹਾ ਕਿਸੇ ਤਰੀਕੇ ਨਾਲ ਕੋਈ ਕੁਝ ਕਰ ਰਿਹਾ ਮਤਲਬ ਬਾਹਰ 30 ਬੰਦੇ ਖਲੋਤੇ ਮੇਰੇ ਕਮਰੇ 'ਚ 25 ਬੰਦੇ ਖਲੋਤੇ ਮੈਂ ਲੋਕਾਂ ਨਹੀਂ ਨਹੀਂ ਤੁਸੀਂ ਆਰਾਮ ਨਾਲ ਬਿਠਾਓ ਮੈਂ ਤਾਂ ਤੁਹਾਨੂੰ ਕਹਿ ਰਿਹਾ ਆਰਾਮ ਨਾਲ ਬਿਠਾਓ ਆ ਬਿਠਾਓ ਇਹਨਾਂ ਨੂੰ ਕੱਢੋ ਆਓ ਤੁਸੀਂ ਬੈਠੋ ਸੀਨੀਅਰ ਅਫਸਰ ਬੈਠੋ ਬੈਠੋ ਆਰਾਮ ਨਾਲ ਹਾਲ 'ਚ ਆਜੋ ਰਿਸੈਕਟਾਉਨ 'ਚ ਆਜੋ ਬਿਲਕੁਲ ਹਾਲ ਮੈਂ ਲੋਇਟ ਨੂੰ ਵੀ ਨਾ ਟਾਕਿੰਗ ਐਨੀਥਿੰਗ ਟੀਲ ਦ ਲੋਇਟ ਅਸੂ ਗਾ ਬੈਠੋ ਬੈਠੋ ਚਾਹ ਪਾਣੀ ਬੁਲਾਓ ਸਭ ਨੂੰ ਅਨ ਤੁਸੀਂ ਮੇਰੀ ਰਿਕੁਐਸਟ ਹੈ ਜੀ ਆਹ ਬਾਅਰ ਮੇਰੇ ਦਰਵਾਜ਼ੇ ਜਿਹੜੇ ਬੰਦ ਕੀਤੇ ਹੋ ਉਹ ਤਾਂ ਖੋਲ ਦਿਓ ਉਹ ਤਾਂ ਨਹੀਂ ਨਾ ਬੰਦ ਹੋ ਸਕਦੇ ਧੱਕੇ ਨਾਲ ਕਿ ਦਰਵਾਜ਼ੇ ਬੰਦ ਕਰਨ ਨੂੰ ਕਿਹਾ ਭਗਵੰਤ ਮਾਨ ਸਾਹਿਬ ਨੇ ਫਿਰ ਖੋਲ ਦਿਓ ਦਰਵਾਜ਼ੇ ਦਰਵਾਜ਼ੇ ਬੰਦ ਕਰਨ ਨੂੰ ਤਾਂ ਨਹੀਂ ਕਿਹਾ ਕਿਸੇ ਨੇ ಲೆਟ ਮੀ ਕਾਲ ਮਾਈ ਲਾਇਰਸ ਲਾਇਰਸ ਨੂੰ ਬੁਲਾ ਲਓ ਜੀ ਜਿਸ ਕੋਲ ਆਗਟ ਆਪਣੇ ਨੂੰ ਉਸ ਆਪਣੇ ਦਮ ਵੀ ਤਜੇ ਮੈਨੂੰ ਇੱਕ ਗੱਲ ਦੱਸੋ ਇਹ ਮੇਰੇ ਜਿਹੜੇ ਬਾਰ ਬੰਦਿਆਂ ਨੂੰ ਅੰਦਰ ਕਿਉਂ ਨਹੀਂ ਆਉਣ ਦਿੱਤਾ ਜਾ ਰਿਹਾ ਨਹੀਂ ਕੋਈ ਰੋਕੇ ਨਹੀਂ ਨਹੀਂ ਰੋਕਿਆ ਜੀ ਗੇਟ ਬੰਦ ਹੈ ਜੀ ਖੁਲਵਾ ਦਿਓ ਨਾ ਅਮੀਰ ਸਟੋਰ ਆ ਕਿਉਂ ਇੱਕ ਨਾ ਬੀ ਬੀ ਐਮਐਲਏ ਸਾਹਿਬ ਨੂੰ ਲੈ ਜਾ ਗੇਟ ਤੇ ਵੀਡੀਓ ਬਣਵਾਓ 8 10 ਤੇ ਜੇ ਕੋਈ ਬਾਹਰ ਮੀਡੀਆ ਵਾਲੇ ਨੂੰ ਨਹੀਂ ਆਉਣ ਦੇ ਰਹੇ ਜਰਾ ਇੱਥੋਂ ਹੀ ਦੇਖ ਲਓ ਖੋਲ ਆਈ ਅਮ ਅਮੀਰ ਹਾਊ ਯੂ ਹੈਵ ਐਂਟਰਡ ਮਾਈ ਹਾਊਸ ਮੇਰੇ ਨਿੱਕੇ ਨਿੱਕੇ ਨਿਆਣਿਆਂ ਨੂੰ ਤੁਸੀਂ ਟੈਰਰਾਈਜ਼ ਕੀਤਾ ਯੂ ਹੈਵ ਟੈਰਰਾਈਜ਼ਡ ਮਾਈ ਚਿਲड्रन ਦਰਬਾਰ ਸਾਹਿਬ ਮੱਥਾ ਟੇਕਣ ਚੱਲੇ ਸੀ ਔਰ ਜੋ ਤੁਹਾਡਾ ਡਿਪਟੀ ਸਾਹਿਬ ਬਿਹੇਵੀਅਰ ਹੈ ਨਾ ਕਮਾਲ ਹੈ ਲੱਗਦਾ ਜਿਵੇਂ ਆਮ ਆਦਮੀ ਪਾਰਟੀ ਨੇ ਤੁਹਾਨੂੰ ਤਾਂ ਕੋਈ ਸਪੈਸ਼ਲ ਰეკਮੈਂਡੇਸ਼ਨ ਮਿਲਣੀ ਹੈ ਤੋਂ ਬਾਅਦ ਮਿਲਣੀ ਚਾਹੀਦੀ ਬਿਕੋਜ਼ ਦਿਸ ਇਜ਼ ਟੋਟਲ ਲਾਅ ਦੀਆਂ ਧੱਜੀਆਂ ਉਡਾਉਣੀਆਂ ਕੋਈ ਤੁਹਾਡੇ ਤੋਂ ਸਿੱਖੇ ਮਤਲਬ ਤੁਸੀਂ ਆਰਾਮ ਨਾਲ ਆਓ ਕੌਣ ਪ੍ਰੋਸੈਸ ਤੋਂ ਭਜੂਗਾ ਐਵਰੀਬਾਡੀ ਆਸ ਟੂ